ਪੰਜਾਬ ਵਿਧਾਨਸਭਾ 'ਚ ਬੇਅਦਬੀ ਦੇ ਖਿਲਾਫ ਬਿੱਲ ਪੇਸ਼ ਕਰ ਦਿੱਤਾ ਗਿਆ ਹੈ। ਖੁਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ। ਬੇਅਦਬੀ ਦੇ ਖਿਲਾਫ ਬਿੱਲ ਤੇ ਕੱਲ ਨੂੰ ਚਰਚਾ ਹੋਵੇਗੀ। LoP partap singh bajwa ਨੇ ਬਹਿਸ ਦੇ ਲਈ ਸਮਾਂ ਮੰਗਿਆ। ਬਾਜਵਾ ਵੱਲੋਂ ਕੱਲ ਚਰਚਾ ਕਰਵਾਉਣ ਤੇ CM ਦੇ ਵੱਲੋਂ ਤੰਜ ਵੀ ਕੱਸਿਆ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਕਾਂਗਰਸ ਨੂੰ ਬੇਅਦਬੀਆਂ ਦੇ ਖਿਲਾਫ ਚਰਚਾ ਦੇ ਲਈ ਤਿਆਰੀ ਕਰਨੀ ਪੈਂਦੀ ਹੈ। ਕੋਈ ਗੱਲ ਨਹੀਂ ਬਾਜਵਾ ਸਾਹਿਬ, ਕੱਲ ਤਿਆਰੀ ਕਰਕੇ ਆਉਣਾ। ਉਮੀਦ ਹੈ ਕੱਲ ਸਰਬਸੰਮਤੀ ਦੇ ਨਾਲ ਬਿੱਲ ਪਾਸ ਹੋਵੇਗਾ। ਮੁੱਖ ਮੰਤਰੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ। ਉੱਥੇ CM ਨੇ ਕਿਹਾ ਕਿ ਅਜਿਹਾ ਬਿੱਲ ਪੇਸ਼ ਕਰਨ ਵਾਲੀ ਪੰਜਾਬ ਪਹਿਲੀ ਸਟੇਟ ਹੈ। ਸਦਨ ਦੀ ਕਾਰਵਾਈ ਕੱਲ ਤੱਕ ਦੇ ਲਈ ਮੁਲਤਵੀ ਕਰ ਦਿੱਤੀ ਗਈ ਹੈ। ਕੱਲ ਸਵੇਰੇ 10 ਵਜੇ ਤੱਕ ਸਦਨ ਦੀ ਕਾਰਵਾਈ ਮੁਲਤਵੀ ਕੀਤੀ ਗਈ ਹੈ। ਤੇ ਆਖਿਰਕਾਰ ਜਿਸ ਬੇਅਦਬੀ ਦੇ ਖਿਲਾਫ ਬਿੱਲ ਦਾ ਲਗਾਤਾਰ ਜ਼ਿਕਰ ਹੋ ਰਿਹਾ ਸੀਗਾ, ਜਿਸ ਦੇ ਵਿੱਚ ਕਿ ਸਖਤ ਤਜਵੀਜ਼ ਹੈ, ਜੇਕਰ ਕੋਈ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਤੇ ਕਿਸ ਤਰੀਕੇ ਦੀ ਉਸ ਦੇ ਵਿੱਚ ਸਜ਼ਾ ਹੋਵੇਗੀ, ਤਾਂ ਉਸੇ ਨੂੰ ਲੈ ਕੇ ਖਰੜਾ ਤਿਆਰ ਕੀਤਾ ਗਿਆ। ਉਸ ਦੇ ਬਾਅਦ ਪੰਜਾਬ ਵਿਧਾਨ ਸਭਾ ਦੇ ਵਿੱਚ ਇਸ ਬਿੱਲ ਨੂੰ ਟੇਬਲ ਕੀਤਾ ਗਿਆ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ, ਸੂਬੇ ਦੇ ਗ੍ਰਹਿ ਮੰਤਰੀ, ਉਹਨਾਂ ਦੇ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ। ਬੇਅਦਬੀ ਦੇ ਖਿਲਾਫ ਬਿੱਲ ਤੇ ਹੁਣ ਕੱਲ ਨੂੰ ਚਰਚਾ ਕੀਤੀ ਜਾਵੇਗੀ, ਕਿਉਂਕਿ ਵਿਰੋਧੀ ਧਿਰ ਦੇ ਆਗੂ partap singh bajwa ਦੇ ਵੱਲੋਂ ਇਹ ਮੰਗ ਰੱਖੀ ਗਈ ਕਿ ਉਹਨਾਂ ਨੂੰ ਖਰੜੇ ਦੀ ਪੂਰੀ ਸਟੱਡੀ ਕਰਨ ਵਾਸਤੇ, ਬਿੱਲ ਦੀ ਸਟੱਡੀ ਕਰਨ ਵਾਸਤੇ ਸਮਾਂ ਚਾਹੀਦਾ ਹੈ। ਤਾਂ ਇਸੇ ਦੇ ਚੱਲਦਿਆਂ ਹੀ ਕੱਲ ਤੱਕ ਦੇ ਲਈ ਕਾਰਵਾਈ ਮੁਲਤਵੀ ਕੀਤੀ ਗਈ ਹੈ ਤੇ ਕੱਲ ਬੇਅਦਬੀ ਦੇ ਖਿਲਾਫ ਲਿਆਂਦੇ ਗਏ ਬਿੱਲ ਤੇ ਵਿਸਥਾਰ ਦੇ ਨਾਲ ਚਰਚਾ ਹੋਵੇਗੀ।
ਮੈਂ ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਗੰਭੀਰ ਮਸਲਾ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ, ਕਾਨੂੰਨ ਬਣਨਾ ਤੇ ਜੇ LoP ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ, ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ ਨੂੰ ਚਰਚਾ ਕਰ ਲਈਏ, ਤਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਥੋੜਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ। 2015 ਤੋਂ ਬੇਅਦਬੀਆਂ ਸ਼ੁਰੂ ਹੋਈਆਂ ਹੋਈਆਂ ਨੇ ਹਜੇ, ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ, ਕਦੋਂ ਕੀ ਹੋਇਆ। ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ, ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ। ਸਰ, ਜਿਵੇਂ ਸਦਨ ਸਹਿਮਤ ਹੋਵੇ, ਕੱਲ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ। ਇਹ ਨਾ ਮੇਰਾ ਮਸਲਾ ਹੈ, ਨਾ ਤੁਹਾਡਾ ਮਸਲਾ, ਇਹ ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਲਿਆਂਦਾ ਗਿਆ।
ਉਹਦੇ ਸਬੰਧ ਦੇ ਵਿੱਚ ਨੇਤਾ ਵਿਪਕਸ਼ ਸਰਦਾਰ partap singh bajwa ਵੱਲੋਂ ਜਾਣਕਾਰੀ ਦੀ ਕਮੀ ਦੀ ਗੱਲ ਦੱਸਦਿਆਂ ਇਸ ਮੁੱਦੇ ਨੂੰ ਕੱਲ੍ਹ ਤੇ ਵਿਚਾਰਨ ਲਈ ਸੁਝਾਅ ਦਿੱਤੇ ਗਏ ਔਰ ਮੈਂ ਕਾਫੀ ਵਿਚਾਰ ਵਿਮਰਸ਼ ਤੋਂ ਬਾਅਦ ਇਹ ਮੁੱਦਾ ਕੱਲ੍ਹ ਲਈ ਮੁਲਤਵੀ ਕਰਦਾ ਹਾਂ।
ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਬਤੌਰ ਗ੍ਰਹਿ ਮੰਤਰੀ ਮੈਂ ਪੇਸ਼ ਕੀਤਾ ਕਿ ਉਹ 'ਤੇ ਵਿਚਾਰ ਹੋਣਾ ਚਾਹੀਦਾ ਤੁਰੰਤ। ਹਾਲਾਂਕਿ ਤੁਸੀਂ ਬਹੁਤ ਦਿਨਾਂ ਤੋਂ ਇਹ ਆਪਣੇ ਕੈਮਰਿਆਂ ਰਾਹੀਂ, ਆਪਣੀਆਂ ਕਲਮਾਂ ਰਾਹੀਂ ਇਹ ਦੱਸ ਰਹੇ ਹੋ ਕਿ ਇਹ ਬਿੱਲ ਆਵੇਗਾ, ਪਰ ਵਿਰੋਧੀ ਧਿਰ ਦੇ ਨੇਤਾ ਕਾਂਗਰਸ ਦੇ partap singh bajwa ਜੀ, ਉਹ ਕਹਿੰਦੇ ਸਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੈਗੀ। ਵੈਸੇ ਦੁੱਖ ਦੀ ਗੱਲ ਹੈ, ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੀ ਜਾਣਕਾਰੀ ਉਹਨਾਂ ਕੋਲੇ ਨਹੀਂ ਹੈਗੀ ਤਾਂ ਫਿਰ ਉਹ ਰਹਿੰਦੇ ਕਿੱਥੇ ਨੇ? ਉਹ ਤਾਂ ਬੱਚੇ ਬੱਚੇ ਨੂੰ ਪਤਾ, ਭਾਵੇਂ 5 ਸਾਲ ਦੇ ਬੱਚੇ ਤੋਂ ਪੁੱਛ ਲਓ ਕਿ ਬਰਗਾੜੀ ਕੀ ਹੋਇਆ ਸੀ, ਬੁਰਜ ਜਵਾਹਰ ਕੇ ਕੀ ਹੋਇਆ ਸੀ, ਬਹਿਬਲ ਕਲਾਂ ਕੀ ਹੋਇਆ ਸੀ, ਕੋਟਕਪੂਰੇ ਕੀ ਹੋਇਆ ਸੀ। ਉਹ ਕਹਿੰਦੇ ਅਸੀਂ ਕੱਲ੍ਹ ਨੂੰ ਤਿਆਰੀ ਕਰਕੇ ਆਵਾਂਗੇ। ਅਸੀਂ ਕਿਹਾ ਠੀਕ ਹੈ ਜੀ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਕਾਂਗਰਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਵੀ ਤਿਆਰੀ ਕਰਨੀ ਪੈਂਦੀ ਹੈ। ਇੰਨਾ ਮਤਲਬ ਸਮਝ ਲਓ ਵੀ ਜਿਵੇਂ ਆਪਾਂ ਬੱਚੇ ਨਹੀਂ ਹੁੰਦੇ ਵੀ ਕਾਪੀ ਭੁੱਲਿਆ ਜੀ ਘਰੇ ਅਸੀਂ, ਹੈਨਾ, ਹੋਮਵਰਕ ਤੋਂ ਬਿਨਾਂ ਆਉਂਦੇ ਨੇ। ਕੱਲ੍ਹ ਵੀ ਮੈਂ ਕਿਹਾ ਸੀ ਹੋਮਵਰਕ ਕਰਕੇ ਨਹੀਂ ਆਉਂਦੇ। ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਤਿਆਰੀ ਕਰਕੇ ਆ ਜਾਣ, ਕਿਉਂਕਿ ਇਹ ਵਿਸ਼ਾ ਇਦਾਂ ਦਾ ਹੈ ਜਿਸ 'ਚ ਸਮੁੱਚੀ ਮਾਨਵਤਾ ਜੁੜੀ ਹੋਈ ਹੈ। ਸੋ ਕੱਲ੍ਹ ਨੂੰ ਅਸੀਂ ਇਸ ਬਿੱਲ ਨੂੰ, ਇਹ ਤੇ ਜਿਹੜੀ ਡਿਬੇਟ ਹੈ ਉਹ ਕੱਲ੍ਹ ਤੱਕ ਅਸੀਂ ਅੱਗੇ ਕਰਤੀ।
ਤਾਂ ਵਿਰੋਧੀ ਧਿਰ ਦੇ ਆਗੂ partap singh bajwa ਨੇ ਸਰਕਾਰ ਤੇ ਨਿਸ਼ਾਨਾ ਸਾਧਿਆ। ਸਪੈਸ਼ਲ ਸੈਸ਼ਨ ਬੁਲਾ ਲਿਆ ਪਰ ਤਿਆਰੀ ਕੋਈ ਨਹੀਂ ਹੈ। partap singh bajwa ਨੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਕਿਹਾ ਕਿ ਬਿੱਲ ਪੇਸ਼ ਕਰਨ ਤੋਂ ਪਹਿਲਾਂ ਐਡਵਾਂਸ ਡਰਾਫਟ ਨਹੀਂ ਦਿੱਤਾ, 15 ਮਿੰਟ ਪਹਿਲਾਂ ਬਿੱਲ ਦਿੱਤਾ, ਪੜ੍ਹਨ ਨੂੰ ਵੀ ਤਾਂ ਸਮਾਂ ਚਾਹੀਦਾ। ਅਸੀਂ ਖੁਦ ਚਾਹੁੰਦੇ ਹਾਂ ਕਿ ਸਹੀ ਮਾਹੌਲ ਦੇ ਵਿੱਚ ਚਰਚਾ ਹੋਵੇ, ਕਾਨੂੰਨ ਵਿਵਸਥਾ ਤੇ ਲੈਂਡ ਪੂਲਿੰਗ ਤੇ ਵੀ ਚਰਚਾ ਕਰਵਾਈ ਜਾਵੇ। ਇਹ ਵੀ partap singh bajwa ਨੇ ਮੰਗ ਰੱਖੀ। ਉਹਨਾਂ ਨੇ ਕਿਹਾ ਕਿ ਇਸ ਸਰਕਾਰ ਦੇ ਸਾਰੇ ਵਾਅਦੇ ਝੂਠੇ ਨਿਕਲੇ। ਦਰਅਸਲ ਅੱਜ ਹੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਬੇਅਦਬੀਆਂ ਦੇ ਖਿਲਾਫ ਬਿੱਲ ਪੇਸ਼ ਕੀਤਾ ਗਿਆ। ਤਾਂ partap singh bajwa ਦੇ ਵੱਲੋਂ ਹੋਰ ਸਮੇਂ ਦੀ ਮੰਗ ਕੀਤੀ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਤਿਆਰੀ ਲਈ ਸਮਾਂ ਚਾਹੀਦਾ ਤੇ ਇਸ ਕਰਕੇ ਕੱਲ੍ਹ ਤੱਕ ਜੋ ਕਿ ਕਾਰਵਾਈ ਮੁਲਤਵੀ ਕੀਤੀ ਗਈ ਹੈ। ਕੱਲ੍ਹ ਨੂੰ ਬੇਅਦਬੀ ਦੇ ਖਿਲਾਫ ਜੋ ਬਿੱਲ ਲਿਆਂਦਾ ਗਿਆ, ਉਸ ਤੇ ਚਰਚਾ ਹੋਵੇਗੀ। ਤੇ ਇਸੇ ਤੇ partap singh bajwa ਨੇ ਕਿਹਾ ਕਿ ਸਪੈਸ਼ਲ ਸੈਸ਼ਨ ਬੁਲਾ ਲਿਆ, ਪਰ ਸਰਕਾਰ ਦੀ ਤਿਆਰੀ ਕੋਈ ਨਹੀਂ ਹੈ। ਬਿੱਲ ਪੇਸ਼ ਕਰਨ ਤੋਂ ਪਹਿਲਾਂ ਐਡਵਾਂਸ ਡਰਾਫਟ ਨਹੀਂ ਦਿੱਤਾ, 15 ਮਿੰਟ ਪਹਿਲਾਂ ਬਿੱਲ ਦਿੱਤਾ ਗਿਆ, ਪੜ੍ਹਨ ਨੂੰ ਵੀ ਸਮਾਂ ਚਾਹੀਦਾ।
ਕਿ ਸੰਜੀਦਾ ਬਹਿਸ ਹੋਏਗੀ। ਪਰ ਸਪੀਕਰ ਸਾਹਿਬ, ਜਿਹੜਾ ਐਡਵਾਂਸ, ਅਸੀਂ ਹੈਰਾਨ ਹੋਏ ਆ, ਪਹਿਲੇ 2 ਦਿਨ ਦਾ ਸੈਸ਼ਨ, ਫਿਰ ਸਾਡੇ ਖਾਤੇ ਚੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਤੇ ਕਹਿਣ ਤੇ ਇਹਨਾਂ ਨੂੰ 2 ਦਿਨ ਐਕਸਟਰਾ ਦਿੱਤੇ ਨੇ। 2 ਦਿਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ, ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ, ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਤੁਹਾਡੀ, ਉਹਦੇ ਤੇ ਚਰਚਾ ਕਰਨੀ ਹੈ। ਅੱਜ ਸੱਦਿਆ ਗਿਆ, ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ, ਸਾਰੀਆਂ ਆਪੋਜੀਸ਼ਨ ਪਾਰਟੀਆਂ ਨਾਲ ਇਹ ਗੱਲ ਕਹੀ ਕਿ ਅਸੀਂ ਚਾਹਾਂਗੇ ਇੱਕ ਚੰਗੇ ਮਾਹੌਲ ਦੇ ਵਿੱਚ ਬੇਅਦਬੀਆਂ ਦਾ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਹੈ, ਕਿ ਸੰਜੀਦਾ ਉੱਥੇ ਬਹਿਸ ਹੋਣੀ ਚਾਹੀਦੀ ਹੈ। ਅਸੀਂ ਪ੍ਰੋਮਿਸ ਕੀਤਾ ਕਿ ਸੰਜੀਦਾ ਬਹਿਸ ਹੋਏਗੀ, ਪਰ ਸਪੀਕਰ ਸਾਹਿਬ, ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਜਾਂ ਮੈਂਬਰਸ ਨੂੰ ਦੇਣਾ ਹੁੰਦਾ, ਤੁਸੀਂ ਐਡਵਾਂਸ ਡਰਾਫਟ ਹੀ ਕੋਈ ਨਹੀਂ ਦਿੱਤਾ। 15 ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ। ਉਸ ਐਡਵਾਂਸ ਮੈਨੂੰ ਦੱਸੋ, 15 ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰ ਆ ਜੀ ਜਿਹੜੇ ਕੋਈ ਬਟਨ ਨੱਪੀਏ ਤੇ ਉਹਦਾ ਉਸੇ ਟਾਈਮ? ਇਹ ਟੈਕਨੀਕਲ ਮੈਟਰਸ ਨੇ, ਲੀਗਲ ਮੈਟਰਸ ਨੇ, ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਤੇ ਅਸੀਂ ਸਟੱਡੀ ਕਰਨਾ ਹੁੰਦਾ।